ਇਹ ਸਰਕਾਰ ਕੇ ਕੁਝ ਪਿੰਡ ਦੇ ਬੰਦਿਆਂ ਦਾ ਪਹਿਰਾ ਚੌਧਰੀ ਲਾ ਕੇ ਗਿਆ ਵੇ ਕਿਤੇ ਦੇਖਿਓ ਲਾਲ ਤੇ ਮਾਤਾ ਜੀ ਭੱਜ ਨਾ ਜਾਣ ਇੱਥੋਂ।
ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲਾ ਸਾਲਾਨਾ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਦੀ ਅੱਜ ਅੱਜ ਤੋਂ ਆਰੰਭਤਾ ਹੋ ਚੁੱਕੀ ਹੈ।
ਮੋਰਿੰਡੇ ਕੋਤਵਾਲੀ ਜਾਨੀ ਖਾਂ ਮਾਨੀ ਖਾਂ ਨੂੰ ਆਖਣ ਲੱਗਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਗੁਰਦੇਵ ਜੀ ਦੀ ਬਜ਼ੁਰਗ ਮਾਤਾ ਪਕੜੇ ਗਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਹੀਦੀ ਜੋੜ ਮੇਲ ਨੂੰ ਸਮਰਪਿਤ Gurdwara Sri Jyoti Saroop Sahib ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤੇ ਗਏ ਹਨ ਤੇ ਆਰੰਭ ਪਾਠ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣ ਦੇ ਨਾਲ ਹੀ ਸ਼ਹੀਦੀ ਜੋੜ ਮੇਲ ਦੀ ਆਰੰਭਤਾ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਰ ਵੀ ਵਿਸ਼ੇਸ਼ ਧਾਰਮਿਕ ਸਮਾਗਮਾਂ ਦਾ ਆਯੋਜਨ ਆਯੋਜਨ ਕੀਤਾ ਜਾਂਦਾ ਹੈ ਇਹਨਾਂ ਸ਼ਹੀਦੀ ਜੋੜ ਮੇਲ ਮੌਕੇ।
ਸਾਡੇ ਘਰ ਨੇ ਰਾਤ ਰੁਕੇ ਆ, ਚਲੋ ਚੱਲ ਕੇ ਪਕੜ ਲਓ ਉਹਨਾਂ ਨੂੰ। ਇਹਨੇ ਘਰ ਲਿਆ ਕੇ ਖਲਵਾਇਆ ਲਾਲਾ ਜਾਨੀ ਖਾਂ ਮਾਨੀ ਖਾਂ ਸਿਪਾਹੀਆਂ ਦੀ ਝੁੰਬੜੀ ਆਈ, ਨੌ ਬੋਰੀ ਸਵੇਰੀ ਲਾਲਾ ਨੂੰ ਮਾਤਾ ਜੀ ਬੰਦੀ ਬਣਾ ਕੇ ਨਿੱਕੇ ਨਿੱਕੇ ਹੱਥਾਂ 'ਚ ਹੱਥਕੜੀਆਂ ਲਾ ਕੇ ਪੈਰਾਂ ਨੂੰ ਲਾਲਾਂ ਦੇ ਬੇੜੀਆਂ ਪਾ ਬਜ਼ੁਰਗ ਮਾਤਾ ਨੂੰ ਹੱਥਕੜੀਆਂ ਤੇ ਬੇੜੀਆਂ 'ਚ ਜਕੜ ਕੇ ਇਹਨਾਂ ਕੋਤਵਾਲੀ ਦੇ ਅੰਦਰ ਮਾਤਾ ਨੂੰ ਕੋਤਵਾਲੀ ਦੇ ਵਿੱਚ ਤੇ ਉਹ ਸਲਾਖਾਂ ਨੇ ਅੱਜ
ਤੇ Gurdwara Sri Jyoti Saroop Sahib ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦੀਵਾਨ ਟੋਡਰਮਲ ਵੱਲੋਂ ਸੋਨੇ ਦੀਆਂ ਖੜੀਆਂ ਮੋਹਰਾਂ ਪ੍ਰਾਪਤ ਕਰਕੇ ਮੁਗਲ ਹਕੂਮਤ ਪਾਸੋਂ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਸ ਦੇ ਨਾਲ ਹੀ ਸੰਗਤਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾਂਦੀਆਂ ਹਨ।
ਉਸ ਸਲਾਖਾਂ ਦੇ ਅੰਦਰ ਸਭ ਖਾਨ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਰ ਕੀ ਕੀ ਪ੍ਰੋਗਰਾਮ ਰਹਿਣਗੇ, ਅਸੀਂ ਗੱਲ ਕਰਦੇ ਹਾਂ।
ਬਿਸਤਰਾ ਠੰਡ ਦੇ ਵਿੱਚ
ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰੀਆ ਸਾਡੇ ਨਾਲ ਮੌਜੂਦ ਨੇ।
ਰਾਤ ਉੱਥੇ ਰੱਖਿਆ ਗਿਆ।
ਮੈਂਬਰ ਸਾਹਿਬ, ਹੋਰ ਕਿਹੜੇ ਕਿਹੜੇ ਪ੍ਰੋਗਰਾਮ ਅੱਜ ਉਲੀਕੇ ਗਏ ਹਨ, ਕਿਉਂਕਿ ਸ਼ਹੀਦੀ ਜੋੜ ਮੇਲ ਦੀ ਆਰੰਭਤਾ ਹੋ ਚੁੱਕੀ ਹੈ?
ਸਵੇਰੇ ਦਸ ਕੋਸੀ ਸਵੇਰ ਚੜੀ, ਜਿਹੜਾ ਕੱਲ੍ਹ ਦਾ ਦਿਨ ਗੁਜ਼ਰ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਾ ਨੂੰ ਅਤੇ ਮਾਤਾ ਜੀ ਨੂੰ ਉੱਥੋਂ ਮੋਰਿੰਡੇ ਕੋਤਵਾਲੀ ਤੋਂ ਸਖਤ ਪਹਿਰੇ ਤੇ ਦੀਵਾਨ ਬੰਦ ਗੱਡਾ ਕਹਿੰਦੇ ਆ, ਰੱਦ ਦੋ ਬੰਦ ਗੱਡਾ ਕੋ ਕਹਿ ਦੇ ਔਰ ਬੜੇ ਸਖਤ ਪਹਿਰੇ ਵਿੱਚ ਉੱਥੋਂ ਤੁਰੇ, ਭੁੱਖਣ ਭਾਣੇ ਤੁਰੇ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੁੱਚੇ ਖਾਲਸਾ ਪੰਥ ਵੱਲੋਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਪੂਜਨੀਕ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਚੁੱਕੀ ਹੈ ਔਰ ਜਿਹਦੇ ਕੱਲ੍ਹ ਛੱਬੀ ਤਰੀਕ ਨੂੰ ਮੱਧ ਦੇ ਭੋਗ ਪਾਏ ਜਾਣਗੇ ਔਰ ਸਤਾਈ ਤਰੀਕ ਨੂੰ ਸਵੇਰੇ ਸਵਾ ਛੇ ਵਜੇ ਜਿਹੜੀ ਉਹਦੀ ਸਪੂਰਤਾਈ ਦੇ ਭੋਗ ਪਾਏ ਜਾਣਗੇ।
ਔਰ ਉੱਥੋਂ ਤੁਰੇ। ਲਾਲਾ ਨੂੰ ਪਿਆਹ ਲੱਗੀ। ਇੱਥੇ ਨਗਾਵਾ ਪਿੰਡ ਆਉਂਦਾ, ਰਸਤੇ ਵਿੱਚ ਰੋਡ ਤੇ ਗੁਰਦੁਆਰਾ ਬਣਿਆ ਹੋਇਆ, ਉੱਥੇ ਖੂਹ ਵਗਦਾ ਸੀ ਜਲ।
ਉਸ ਤੋਂ ਉਪਰੰਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ, ਜਿਹੜੀ ਕਿ ਉਸ ਦੀ ਸੰਪੂਰਨਤਾਈ ਡੇਢ ਵਜੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿਖੇ ਆ ਕੇ ਸੰਪੂਰਨਤਾਈ ਹੋਵੇਗੀ।
ਪਾਣੀ ਵੇਖ ਕੇ ਲਾਲਾ ਕਿਹਾ, ਦੇ ਲਕੀਰ ਪਾਣੀ ਪੀਈਏ। ਪਿੰਡ ਵਾਲਿਆਂ ਨੇ ਪਾਣੀ ਨਹੀਂ ਪੀਣ ਦਿੱਤਾ ਤੇ ਸਿਪਾਹੀਆਂ ਦੇ ਡਰ ਤੋਂ ਵੇ ਹਕੂਮਤ ਦੇ ਪਕੜੇ ਗਏ ਨੇ, ਕੱਲ ਨੂੰ ਕਿਤੇ ਲਗਾ ਇਹਨੂੰ ਢਾਹ ਨਾ ਦੇਣ।
ਉਸ ਤੋਂ ਉਪਰੰਤ ਕੀਰਤਨ ਸੋਹਿਲਾ ਪੜ੍ਹਨ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਅਕਾਲ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹ ਸੰਗਤਾਂ ਦੇ ਨਾਂ ਦੇ ਸੰਦੇਸ਼ ਦੇਣਗੇ ਔਰ ਸਮੁੱਚੀਆਂ ਸੰਗਤਾਂ ਬੜੇ ਹੀ ਸਾਦੇ ਢੰਗ ਦੇ ਵਿੱਚ ਆ ਕੇ ਜਿਹੜਾ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋ ਰਹੀਆਂ ਨੇ।
ਲਾਲਾ ਨੂੰ ਪਾਣੀ ਨਹੀਂ ਪਿਆਇਆ। ਇੱਥੇ ਬੱਸੀ ਪਠਾਣਾ ਜੇਲ੍ਹ ਸੀਗੀ, ਇੱਥੇ ਆਇਓ ਸਿਪਾਹੀਆਂ ਦੁਪਹਿਰ ਨੂੰ ਪ੍ਰਸ਼ਾਦਾ ਪਾਣੀ ਛਕਿਆ, ਲਾਲਾਂ ਨੂੰ ਪਾਣੀ ਭੋਜਨ ਵੀ ਨਹੀਂ ਦਿੱਤਾ। ਸਾਫ ਸਫਾਈ ਦਾ ਧਿਆਨ ਰੱਖੋ ਜੀ।
ਔਰ ਮੈਂ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਆਓ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸਾਦਾ ਜੀਵਨ ਬਤੀਤ ਕਰੀਏ ਔਰ ਸਾਦੇ ਰੂਪ ਦੇ ਵਿੱਚ ਆ ਕੇ ਉਹਨਾਂ ਨੂੰ ਨਤਮਸਤਕ ਹੋਈਏ।
ਸੂਬੇਦਾਰ ਸਰਹੰਦ ਨੂੰ ਖਬਰ ਭੇਜੀ ਗਈ, ਜੋ ਤੂੰ ਅੱਠ ਨੌ ਮਹੀਨੇ ਘੇਰਾ ਪਾ ਕੇ, ਸੱਤ ਅੱਠ ਮਹੀਨੇ ਜਾਂ ਅੱਠ ਨੌ ਮਹੀਨੇ ਵਿਦਵਾਨਾਂ ਨੇ ਲਿਖਿਆ ਤਰੀਕਾ, ਮਾਰਚ ਤੋਂ ਲੈ ਕੇ ਦਸੰਬਰ ਤੱਕ ਘੇਰਾ ਕਿੰਨੇ ਮਹੀਨੇ ਬਣਦਾ, ਤੁਸੀਂ ਆਪੇ ਹਿਸਾਬ ਕਰ ਲਓ।
ਔਰ ਲੰਗਰ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਸਾਦੇ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾਈਏ, ਤਾਂ ਕਿ ਆਪਾਂ ਉਹਨਾਂ ਨੂੰ ਸੁੱਚੇ ਪ੍ਰਣਾਮ ਕਰ ਸਕੀਏ, ਤਾਂ ਕਿ ਆਪਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਬੜੇ ਹੀ ਤਰੀਕੇ ਦੇ ਨਾਲ ਔਰ ਉਹਨਾਂ ਨੂੰ ਸਜਦਾ ਕਰ ਸਕੀਏ।
ਸੱਤ ਅੱਠ ਮਹੀਨੇ ਐਡਾ ਵੱਡਾ ਘੇਰਾ ਪਾ ਕੇ ਜੋ ਤੂੰ ਪ੍ਰਾਪਤ ਨਹੀਂ ਕਰ ਸਕਿਆ, ਉਸ ਤੋਂ ਬਾਅਦ ਇਹ ਘੇਰੇ ਦੇ ਦੌਰਾਨ ਵਾਹਿਗੁਰੂ ਚਮਕੌਰ ਸਾਹਿਬ ਦਸ ਲੱਖ ਫੌਜਾਂ ਲਿਆ ਕੇ ਐਡਾ ਘਮਸਾਨ ਦਾ ਜੰਗ ਕਰਕੇ ਵਜ਼ੀਰ ਖਾਨ ਜੋ ਤੂੰ ਨਹੀਂ ਕਰ ਸਕਿਆ, ਉਹ ਥੋੜੇ ਜਿਹੇ ਕੋਤਵਾਲ ਜਾਂਦੀ ਬਣ ਗਿਆ ਕਰਕੇ ਦਿਖਾਇਆ।
ਸੋ ਇਹ ਸਨ ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰੀਆ, ਜਿਨ੍ਹਾਂ ਨੇ ਜਿਨ੍ਹਾਂ ਨੇ ਸਮੁੱਚੇ ਪ੍ਰਬੰਧਾਂ ਸੰਬੰਧੀ ਜਾਣਕਾਰੀ ਦਿੱਤੀ ਹੈ। ਸੋ ਇੱਕ ਵਾਰੀ ਫੇਰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਧਾਰਮਿਕ ਸਮਾਗਮ ਉਲੀਕੇ ਗਏ ਹਨ, ਇਹ ਤਿੰਨ ਦਿਨ ਲਗਾਤਾਰ ਜਾਰੀ ਰਹਿਣਗੇ ਅਤੇ ਗੁਰੂ ਘਰ ਦੇ ਹਜ਼ੂਰੀ ਰਾਗੀ, ਕੀਰਤਨੀਏ, ਪੰਥਕ ਢਾਡੀ ਸਾਹਿਬਾਨ ਗੁਰੂ ਰਸ ਨਾਲ ਸੰਗਤਾਂ ਨੂੰ ਤਿੰਨੋਂ ਦਿਨ ਲਗਾਤਾਰ ਗੁਰੂ ਰਸ ਨਾਲ ਨਿਹਾਲ ਕਰਨਗੇ।
ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਾਤਾ ਪਿਤਾ ਰਸੀਆ ਦੇ ਪਕੜੇ ਗਏ ਨੇ। ਇਹ ਜਿਉਂਦੇ ਸੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਮਲਕ ਦੇ ਵਾਸਤੇ ਪਹੁੰਚੇ, ਆਪਣੇ ਬਜ਼ੁਰਗ ਮਾਤਾ ਨੂੰ ਛੁਡਾਉਣ ਵਾਸਤੇ ਜ਼ਰੂਰ ਇੱਥੇ ਆਉਣਗੇ ਸਾਡੇ ਕੋਲ।
ਇਸ ਦੇ ਨਾਲ ਹੀ ਦੱਸ ਦਈਏ ਕਿ Gurdwara Sri Jyoti Saroop Sahib, ਜਿੱਥੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੂੰ ਦੀਵਾਨ ਟੋਡਰਮੱਲ ਵੱਲੋਂ ਸੋਨੇ ਦੀਆਂ ਖੜੀਆਂ ਮੋਹਰਾਂ ਪ੍ਰਾਪਤ ਕਰਕੇ ਸੰਸਕਾਰ ਲਈ ਜਗ੍ਹਾ ਮੁਗਲ ਹਕੂਮਤ ਪਾਸੋਂ ਖਰੀਦੀ ਗਈ ਸੀ ਤੇ ਉਸੇ ਸਥਾਨ ਤੇ ਅੱਜ Gurdwara Sri Jyoti Saroop Sahib ਸੁਸ਼ੋਭਿਤ ਹੈ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਪਹੁੰਚ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਟ ਕਰਦੀਆਂ ਹਨ।
ਪਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਾਦਸ਼ਾਹ ਜਿਨ੍ਹਾਂ ਨੇ ਆਪਣੇ ਹੱਥੀਂ ਲਾਲਾਂ ਨੂੰ ਤੋੜ ਕੇ ਆਖਿਆ ਦੇਸੀ ਵਾਪਸ, ਤੇ ਆਗਿਆ ਰੱਖਿਆ ਸਭ ਕੀ ਆਗਿਆ ਵਾਪਸ ਇਹਨਾਂ ਦੀ ਸੋਚ ਇਹ ਕਹਿੰਦੀ ਹੈ ਵੀ ਲਾਲ ਪਕੜੇ ਗਏ ਨੇ, ਮਾਤਾ ਜੀ ਪਕੜੇ ਗਏ ਨੇ, ਅਸੀਂ ਜੇ ਇਹਨਾਂ ਨੂੰ ਮੋਮਨ ਮੁਸਲਮਾਨ ਬਣਾ ਲਵਾਂਗੇ ਤਾਂ ਸਾਡੀ ਬਹੁਤ ਵੱਡੀ ਪ੍ਰਾਪਤੀ ਹੋਵੇਗੀ। ਲਾਲਾਂ ਨੂੰ ਲੈ ਕੇ ਆਏ, ਜਿੱਥੇ ਗੁਰਦੁਆਰਾ ਰੱਬ ਸਾਹਿਬ ਬਣਿਆ ਹੋਇਆ, ਇੱਥੇ ਪਹਿਲਾਂ ਰੁਕਿਆ ਗਿਆ, ਇੱਥੇ ਮੁੱਖ ਰਸਤੇ ਸੀਗਾ।
ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।